ਅੱਜ ਜੰਤਰ ਮੰਤਰ ਤੇ ਧਰਨਾ ਪ੍ਰਦਰਸ਼ਨ ਹੋਣ ਜਾ ਰਿਹਾ ਹੈ। ਰਾਜਧਾਨੀ ਦਿੱਲੀ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ, ਦੋਨਾਂ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਉਣਗੇ। ਸੋ ਕੇਂਦਰ ਸਰਕਾਰ ਦੇ ਖਿਲਾਫ ਸੀਐਮ ਮਾਨ ਤੇ ਅਰਵਿੰਦ ਕੇਜਰੀਵਾਲ ਰੋਸ ਪ੍ਰਗਟਾਉਣਗੇ। ਕੇਂਦਰ ਤੇ ਗੈਰ ਬੀਜੇਪੀ ਸ਼ਾਸਿਤ ਸੂਬਿਆਂ ਦੇ ਨਾਲ ਵਿਤਕਰਾ ਕਰਨ ਦੇ ਜਿੱਥੇ ਇਲਜ਼ਾਮ ਲਾਏ ਜਾ ਰਹੇ ਨੇ, ਤਾਂ ਉੱਥੇ ਹੀ ਦਸ ਤੋਂ ਪੰਦਰਾਂ ਸਾਲ ਪਹਿਲਾਂ ਜਿੱਥੋਂ ਸਿਆਸਤ ਦੇ ਵਿੱਚ ਪੈਰ ਰੱਖਿਆ, ਜੰਤਰ ਮੰਤਰ ਤੇ ਧਰਨਾ ਪ੍ਰਦਰਸ਼ਨ ਦੌਰਾਨ ਅਰਵਿੰਦ ਕੇਜਰੀਵਾਲ ਸਿਆਸਤ ਦਾ ਰੁਖ ਕਰਦੇ ਹੋਏ ਨਜ਼ਰ ਆਏ, ਤਾਂ ਹੁਣ ਉੱਥੇ ਮੁੜ ਤੋਂ ਰੁਖ ਕੀਤਾ ਜਾਣਾ। ਸੋ ਜੰਤਰ ਮੰਤਰ ਤੇ ਵੱਡਾ ਧਰਨਾ ਪ੍ਰਦਰਸ਼ਨ ਹੋਏਗਾ। ਦਿੱਲੀ ਅਤੇ ਪੰਜਾਬ ਦੇ ਮੁੱਖ ਮੰਤਰੀ ਵਿਸ਼ੇਸ਼ ਤੌਰ ਤੇ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆਉਣਗੇ। ਸੋ ਕੇਂਦਰ ਖਿਲਾਫ ਸੀਐਮ ਮਾਨ ਤੇ ਅਰਵਿੰਦ ਕੇਜਰੀਵਾਲ ਦਾ ਰੋਸ ਪ੍ਰਦਰਸ਼ਨ ਤੇ ਇਲਜ਼ਾਮ ਤਰਾਸ਼ੀਆਂ ਦਾ ਦੌਰ ਵੀ ਦਿਨ ਪ੍ਰਤੀ ਦਿਨ ਵਧਦਾ ਹੋਇਆ ਨਜ਼ਰ ਆ ਰਿਹਾ ਭਾਰਤੀ ਜਨਤਾ ਪਾਰਟੀ ਦੇ ਖਿਲਾਫ। ਤੇ ਫੋਨ ਲਾਈਨ ਤੇ ਮੇਰੇ ਸਹਿਯੋਗੀ ਮਨੋਜ ਜੋਸ਼ੀ ਜੁੜੇ ਨੇ। ਮਨੋਜ, ਜੰਤਰ ਮੰਤਰ ਤੇ ਧਰਨਾ ਪ੍ਰਦਰਸ਼ਨ ਮੁੜ ਤੋਂ ਹੁਣ ਸ਼ੁਰੂ ਹੋਣ ਜਾ ਰਿਹਾ ਆਮ ਆਦਮੀ ਪਾਰਟੀ ਦਾ, ਜਿੱਥੋਂ ਕਿ ਹੋਂਦ ਦੇ ਵਿੱਚ ਜਾ ਕੇ ਕਹਿ ਲਈਏ ਕਿ ਆਮ ਆਦਮੀ ਪਾਰਟੀ ਦੀ ਸ਼ੁਰੂਆਤ ਹੋਈ ਸੀ, ਤਾਂ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਕਿਹੋ ਜਿਹੇ ਸਿਆਸੀ ਸਮੀਕਰਨ ਵੀ ਦੇਖਣ ਨੂੰ ਮਿਲ ਸਕਦੇ ਨੇ?
ਹਾਂ ਬਿਲਕੁਲ ਬਿਲਕੁਲ ਦੇਖੋ, ਜੋ ਕੇਂਦਰ ਸਰਕਾਰ ਹੈਗੀ ਆ ਉਹਦੇ ਖਿਲਾਫ ਜਿਹੜੀਆਂ ਇੰਡੀਆ ਗਠਬੰਧਨ ਦੀਆਂ ਪਾਰਟੀਆਂ ਨੇ ਉਹਨਾਂ ਵੱਲੋਂ ਇੱਕ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਤੇ ਇਹੀ ਗੱਲ ਕਹੀ ਜਾ ਰਹੀ ਹੈ ਉੱਥੇ ਕਿ ਜੋ ਲੋਕਤੰਤਰ ਹੈਗਾ ਆ ਉਹਦਾ ਜਿਹੜਾ ਘਾਣ ਕੀਤਾ ਜਾ ਰਿਹਾ, ਜਿਹੜੀਆਂ ਜਿਹੜੀਆਂ ਏਜੰਸੀਆਂ ਨੇ ਉਹਨਾਂ ਦਾ ਦੁਰਉਪਯੋਗ ਕੀਤਾ ਜਾ ਰਿਹਾ ਤੇ ਜਿਹੜੀ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਡਰਾਉਣ ਦੀ ਜਿਹੜੀ ਹੈਗੀ ਹੈ, ਪਰੇਸ਼ਾਨ ਕਰਨ ਦੀ ਜਿਹੜੀ ਗੱਲ ਹੈਗੀ ਆ ਉਹ ਕੀਤੀ ਜਾ ਰਹੀ ਹੈਗੀ ਆ। ਇਸ ਨੂੰ ਲੈ ਕੇ ਉੱਥੇ ਧਰਨਾ ਪ੍ਰਦਰਸ਼ਨ ਹੋ ਰਿਹਾ। ਉਹਦੇ ਵਿੱਚ ਹੋਰ ਜਿਹੜੇ ਮੁੱਖ ਮੰਤਰੀ ਨੇ ਕਈ ਆਣਗੇ, ਇਹਨਾਂ ਵਿੱਚ ਕੇਜਰੀਵਾਲ ਨੇ, ਪੰਜਾਬ ਦੇ ਮੁੱਖ ਮੰਤਰੀ ਨੇ, ਕੇਰਲ ਦੇ ਮੁੱਖ ਮੰਤਰੀ ਨੇ ਤੇ ਹੋਰ ਹੋਰ ਵੀ ਕਈ ਰਾਜਾਂ ਦੇ ਜਿਹੜੇ ਮੁੱਖ ਮੰਤਰੀ ਆ ਉਹਦੇ ਵਿੱਚ ਜਿਹੜੀ ਪਹੁੰਚਣ ਦੀ ਜਿਹੜੀ ਹੈਗੀ ਆ ਦਾ ਹੈਗਾ ਅਨੁਮਾਨ ਹੈਗਾ, ਕਿਉਂਕਿ ਇੰਡੀਆ ਗਠਬੰਧਨ ਦੇ ਨਾਲ ਨਾਲ ਸੰਬੰਧਿਤ ਹੈਗਾ। ਤੇ ਜਿਹੜਾ ਤੀਜਾ ਫਰੰਟ ਆਪਾਂ ਗੱਲ ਕਰੀਏ ਉਹਨਾਂ ਦੇ ਵੀ ਕੁਝ ਜਿਹੜੇ ਨੇ ਮੁੱਖ ਮੰਤਰੀ ਦੇ ਵਿੱਚ ਆਉਣ ਦੀ ਸੰਭਾਵਨਾ ਹੈਗੀ ਜਿਹੜੇ ਕਿ ਕੇਂਦਰ ਸਰਕਾਰ ਦਾ ਵਿਰੋਧ ਕਰਦੇ ਨੇ। ਤੇ ਬਾਕੀ ਤੁਸੀਂ ਜੋ ਗੱਲ ਕਰ ਰਹੇ ਹੋ ਕਿ ਇਹ ਜੰਤਰ ਮੰਤਰ ਤੋਂ ਹੀ ਪਾਰਟੀ ਦਾ ਜਿਹੜਾ ਧਰਨਾ ਪ੍ਰਦਰਸ਼ਨ ਸ਼ੁਰੂ ਹੋ ਸੀਗਾ, ਅੱਜ ਫਿਰ ਉੱਥੇ ਜਾ ਰਹੇ, ਪਰ ਇਹ ਇਕੱਲਾ ਆਮ ਆਦਮੀ ਪਾਰਟੀ ਦਾ ਪ੍ਰਦਰਸ਼ਨ ਨਹੀਂ ਹੈਗਾ, ਇਹ ਸਾਰੀਆਂ ਜਿਹੜੀਆਂ ਪਾਰਟੀਆਂ ਹੈਗੀਆਂ ਨੇ ਉਹਨਾਂ ਦਾ ਜਿਹੜੀਆਂ ਕੇਂਦਰ ਦੇ ਖਿਲਾਫ ਲਾਮਬੰਦ ਅੱਜ ਹੋ ਰਹੀਆਂ ਨੇ। ਤੇ ਫਿਲਹਾਲ ਤਾਂ ਇਹ ਜਿਹੜਾ ਧਰਨਾ ਪ੍ਰਦਰਸ਼ਨ ਇੱਕ ਦਿਨ ਦਾ ਕਿਹਾ ਜਾਂਦਾ ਕਿ ਅੱਗੇ ਵੱਧਦਾ ਨਹੀਂ ਵੱਧਦਾ।
ਸੋ ਮਨੋਜ, ਮੁੱਖ ਮੰਤਰੀ ਪੰਜਾਬ ਤੇ ਮੁੱਖ ਮੰਤਰੀ ਦਿੱਲੀ ਤੋਂ ਇਲਾਵਾ ਜਿਵੇਂ ਤੁਸੀਂ ਜਾਣਕਾਰੀ ਸਾਂਝੀ ਕਰ ਰਹੇ ਹੋ ਕਿ ਇੰਡੀਆ ਗੱਠਜੋੜ ਦੇ ਤਹਿਤ ਜਿਹੜਾ ਇਹ ਪ੍ਰਦਰਸ਼ਨ ਕੀਤਾ ਜਾਣਾ ਹੈ, ਤਾਂ ਹੋਰ ਕਿਹੜੇ-ਕਿਹੜੇ ਜਿਹੜੇ ਦਿੱਗਜ ਲੀਡਰ ਨੇ ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋਣਗੇ ਤੇ ਕਦੋਂ ਇਸ ਦੀ ਜਿਹੜੀ ਸ਼ੁਰੂਆਤ ਹੋਏਗੀ, ਅੱਜ ਕਿੰਨੇ ਵਜੇ?
ਬਿਲਕੁਲ, ਇਹ ਜੋ ਇਹਦੇ ਬਾਰੇ ਇਹੀ ਗੱਲ ਆ ਰਹੀ ਸੀ ਕਿ ਜਿਹੜੇ ਪੰਜ ਮੁੱਖ ਮੰਤਰੀਆਂ ਦੀ ਗੱਲ ਕੀਤੀ ਕਿ ਪੰਜ ਮੁੱਖ ਮੰਤਰੀ ਸ਼ਾਮਲ ਹੋ ਰਹੇ ਨੇ, ਪੂਰੇ ਪੰਜਾਬ ਤੇ ਦਿੱਲੀ ਦੇ ਤੇ ਕੇਰਲਾ ਦੇ ਨੇ ਤੇ ਬੰਗਾਲ ਦੇ ਮੁੱਖ ਮੰਤਰੀ ਉਹ ਵੀ ਸ਼ਾਮਲ ਹੋ ਸਕਦੇ ਨੇ। ਜਿਹੜੇ ਕੇਂਦਰ ਦੀਆਂ ਨੀਤੀਆਂ ਤੋਂ ਜਿਹੜੇ ਕੇਂਦਰ ਦੇ ਦੇ ਨੂੰ ਜਿਹੜਾ ਬਾਰ-ਬਾਰ ਪਰੇਸ਼ਾਨ ਕੀਤਾ ਜਾ ਰਿਹਾ ਉਸ ਨੂੰ ਲੈ ਕੇ ਜੋ ਇਲਜ਼ਾਮ ਲਗਾਉਂਦੇ ਨੇ, ਚਾਹੇ ਉਹ ਫੰਡਾਂ ਨੂੰ ਰੋਕਣ ਦੀ ਗੱਲ ਕੀਤੀ ਜਾਵੇ, ਚਾਹੇ ਉਹ ਆਪਣਾ ਜੋ ਸਰਕਾਰੀ ਏਜੰਸੀਆਂ ਨੇ ਈਡੀ ਹੈ ਤੇ ਸੀਬੀਆਈ ਉਹਦੇ ਇਸਤੇਮਾਲ ਦੀ ਗੱਲ ਕਰਨ ਵਾਲੀਆਂ ਜਿਹੜੇ ਮੁੱਖ ਮੰਤਰੀ ਨੇ ਉਹੀ ਮੁੱਖ ਮੰਤਰੀ ਜ਼ਿਆਦਾਤਰ ਇਸ ਇਸ ਵਿੱਚ ਜਿਹੜੇ ਨੇ ਸ਼ਾਮਲ ਹਾਂ ਹੋ ਰਹੇ ਹੈਗੇ ਨੇ। ਇਹ ਵੀ ਗੱਲ ਹੈ ਕਿ ਜਿਹੜੀ ਇੰਡੀਆ ਗਠਬੰਧਨ ਦੇ ਜਿਹੜੇ ਹੋਰ ਜਿਹੜੇ ਪਾਰਟੀਆਂ ਦੇ ਜਿਹੜੇ ਲੀਡਰ ਨੇ ਉਹ ਵੀ ਇਸ ਵਿੱਚ ਸ਼ਾਮਲ ਹੋ ਸਕਦੇ, ਕਿਉਂਕਿ ਕੇਂਦਰ ਸਰਕਾਰ ਦੇ ਖਿਲਾਫ ਹੈਗਾ ਆ, ਇਸ ਕਰਕੇ ਇਹਨੂੰ ਬੜਾ ਬਣਾਉਣ ਦੀ ਜਿਹੜੀ ਹੈਗੀ ਆ ਉਹ ਤਿਆਰੀ ਕੀਤੀ ਜਾ ਰਹੀ ਹੈ ਕਿ ਦੁਪਹਿਰ ਦੇ ਟਾਈਮ ਜਿਹੜਾ ਹੈਗਾ ਇਹ ਇਹਦੇ ਧਰਨਾ ਪ੍ਰਦਰਸ਼ਨ ਜਿਹੜਾ ਹੈਗਾ ਸ਼ੁਰੂ ਕਰਨ ਦੀ ਗੱਲ ਕਹੀ ਜਾ ਰਹੀ ਹੈ। ਪਹਿਲਾਂ ਮੁੱਖ ਮੰਤਰੀ ਜਿਹੜੇ ਪੰਜਾਬ ਸੀਗੇ ਉਹਨਾਂ ਨੇ।
ਠੀਕ ਹੈ, ਠੀਕ ਹੈ ਮਨੋਜ, ਠੀਕ ਹੈ, ਫਿਲਹਾਲ ਦੀ ਜਾਣਕਾਰੀ ਦੇ ਲਈ ਇਸੇ ਖਬਰ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਲੇਕਿਨ ਬਣੇ ਰਹੋ, ਇਸ ਦੇ ਨਾਲ ਇੱਕ ਹੋਰ ਵੱਡੀ ਅਪਡੇਟ ਦਾ ਜ਼ਿਕਰ ਕਰਾਂਗੇ।